ਪਿਛਲੇ ਦਿਨੀ ਭੋਗਪੁਰ ਦੇ ਆਸ-ਪਾਸ ਦੇ ਗਰੁੱਪਾਂ ਵਿੱਚ ਪੋਸਟ ਵਾਇਰਲ ਹੋ ਰਹੀ ਸੀ, ਜਿਸ ਵਿੱਚ ਦੱਸਿਆ ਜਾ ਰਿਹਾ ਸੀ ਕਿ ਭੋਗਪੁਰ ਦੇ ਲਾਗੇ ਪੈਂਦੇ ਪਿੰਡ ਬਿਨਪਾਲਕੇ, ਨੰਗਲ, ਨੰਗਲ ਅਰਾਈਆਂ, ਘੋੜਾਵਾਹੀ ਤੇ ਲਾਦੜਾ ਵਿਖੇ ਇੱਕ ਜੰਗਲੀ ਜਾਨਵਰ ਚੀਤਾ ਘੁੰਮ ਰਿਹਾ ਹੈ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ ਅਤੇ ਲੋਕ ਬਹੁਤ ਹੀ ਪਰੇਸ਼ਾਨ ਸਨ। ਇਸ ਮੌਕੇ ਜੰਗਲਾਤ ਮਹਿਕਮੇ ਦੀ ਟੀਮ ਦੇ ਉੱਚ ਅਧਿਕਾਰੀ ਜਸਵੰਤ ਸਿੰਘ, ਰੈਸਕਿਊ ਟੀਮ ਨੇ ਜਦ ਇਹਨਾਂ ਪਿੰਡਾਂ ਤੋਂ ਇਲਾਵਾ ਹੋਰ ਵੀ ਪਿੰਡਾਂ ਵਿੱਚ ਤਫਤੀਸ਼ ਕੀਤੀ ਤੇ ਕਿਸੇ ਕੋਲ ਵੀ ਅਜਿਹੇ ਕੋਈ ਪ੍ਰੂਫ ਨਹੀਂ ਮਿਲੇ। ਇਸ ਮੌਕੇ ਜੰਗਲਾਤ ਮਹਿਕਮੇ ਦੀ ਟੀਮ ਦੇ ਉੱਚ ਅਧਿਕਾਰੀ ਜਸਵੰਤ ਸਿੰਘ ਨੇ ਇਸ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ।
ਵਾਇਰਲ ਤਾਂ ਇੱਕ ਮੈਸੇਜ ਹੋ ਰਿਹਾ ਕਾਫੀ ਦੇਰ ਤੋਂ।
ਜੀ।
ਮੈਨੂੰ ਕੱਲ ਸ਼ਾਮੀ ਆਪਣੇ ਬਲੀਨਾ ਸਾਹਿਬ ਦਾ ਫੋਨ ਆਇਆ ਸੀ, ਨਾਲ ਪਰਮਿੰਦਰ ਪ੍ਰਧਾਨ ਜੀ ਦਾ ਫੋਨ ਆਇਆ ਵੀ ਸਾਡੇ ਇਲਾਕੇ ਦੇ ਵਿੱਚ ਇੱਦਾਂ ਕਰਕੇ ਦਹਿਸ਼ਤ ਫੈਲੀ ਹੋਈ ਹੈ, ਵੀ ਤੁਸੀਂ ਇੱਕ ਵਾਰੀ ਆ ਕੇ ਉਹਨੂੰ ਦੇਖੋ ਜਰਾ।
ਜੀ। ਜੀ।
ਤੋ ਅੱਜ ਅਸੀਂ ਮੌਕੇ ਤੇ ਇੱਥੇ ਆਏ ਹਾਂ, ਨਾਲ ਬਲੀਨਾ ਸਾਹਿਬ ਨੂੰ ਤੇ ਪ੍ਰਧਾਨ ਜੀ ਨੂੰ ਨਾਲ ਲੈ ਕੇ। ਅਸੀਂ ਜੋ ਵੀ ਪੱਗ ਮਾਰਕਸ ਦੇਖੇ ਆ ਜਾਂ ਜਿੱਥੇ ਜਿੱਥੇ ਵੀ ਉਹ ਹੋਣ ਦੀ ਲੋਕਾਂ ਵੱਲੋਂ ਦੱਸਿਆ ਗਿਆ ਵੀ ਇੱਥੇ ਦੇਖਿਆ ਸੀ ਜਾਂ ਵੀ ਇੱਥੋਂ ਦੀ ਸਾਨੂੰ ਸ਼ੱਕ ਆ ਵੀ ਲੰਘਿਆ, ਉਹ ਜਿੰਨੀ ਵੀ ਐਗਜ਼ਾਮੀਨੇਸ਼ਨ ਕੀਤੀ ਹੈ ਉਹਦੇ ਵਿੱਚ ਕਿਧਰੇ ਵੀ ਸਾਨੂੰ ਲੈਪੜ ਦਾ ਕੋਈ ਉਹਦੇ ਵਿੱਚ ਕੋਈ ਉਹ ਸਾਨੂੰ ਨਹੀਂ ਨਜ਼ਰ ਆਇਆ ਵੀ ਲੈਪੜ ਦੇ ਕੋਈ ਪੱਗ ਮਾਰਕਸ ਜਾਂ ਕੋਈ ਉਹਦਾ ਕੋਈ ਹਮਲਾ ਜਿਹੜਾ ਹੈਗਾ ਉਹ ਕੁਝ ਨਹੀਂ ਹੈ। ਹਾਂ, ਜੈਕਲ ਦੇ ਸਾਨੂੰ ਜ਼ਰੂਰ ਪੱਗ ਮਾਰਕਸ ਨਜ਼ਰ ਆਏ ਹੈ। ਉਹ ਤੇ ਆਮ ਜਿਹੜਾ ਆਪਾਂ ਕਹਿ ਸਕਦੇ ਵੀ ਖੇਤਾਂ ਦੇ ਵਿੱਚ ਜਿਹੜਾ ਜਾਨਵਰ ਹੈ ਉਹ ਉਹਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਸੋ ਜਿਹੜਾ ਇੱਕ ਇੱਥੇ ਦੀ ਵੀਡੀਓ ਵਾਇਰਲ ਕੀਤੀ ਗਈ ਹੈ ਵੀ ਦੀਵਾਰ ਦੇ ਉੱਤੇ ਤੁਰਿਆ ਜਾ ਰਿਹਾ ਉਹ, ਤੇ ਉਹ ਵੀ ਜਦੋਂ ਹੁਣ ਇੱਥੇ ਮੌਕਾ ਦੇਖਿਆ ਤੇ ਉਹ ਦੇਖਣ ਤੋਂ ਪਤਾ ਲੱਗਾ ਵੀ ਉਹ ਬਿਲਕੁਲ ਗਲਤ ਵੀਡੀਓ ਜਿਹੜੀ ਹੈ ਕਿਸੇ ਵੱਲੋਂ ਬਣਾ ਕੇ ਤੇ ਜਾਂ ਬੋਲ ਕੇ ਜਿਹੜਾ ਹੈਗਾ ਉਹ ਮੈਸੇਜ ਜਿਹੜਾ ਵਾਇਰਲ ਕਰ ਦਿੱਤਾ ਗਿਆ, ਜਿਹੜਾ ਕਿ ਬਿਲਕੁਲ ਫੇਕ ਮੈਸੇਜ ਹੈਗਾ,
ਕੀ ਹਾਲ ਚਾਲ ਤੁਹਾਡਾ? ਕਿੱਦਾਂ? ਹਾਂਜੀ, ਸਹੀ। ਕੀ ਹਾਲ ਚਾਲ? ਵਧੀਆ ਠੀਕ ਠਾਕ ਸਭ ਵਧੀਆ। ਕਿੱਦਾਂ ਅਫਵਾਹ ਹੀ ਨਾ ਫਿਰ ਫਿਰ ਅਸੀਂ ਕਿੰਨੇ ਦਿਨ ਹੋ ਗਏ ਆ, ਕੱਲ ਫਿਰ ਤੇ ਵੀ ਫੋਨ ਆ ਗਿਆ।
ਜੀ।
ਉਹ ਇੱਥੇ ਦੀ ਕੋਈ ਵੀਡੀਓ ਨਹੀਂ ਹੈ।
ਸਰ, ਇੱਕ ਦੇਖਿਆ ਗਿਆ ਕਿ ਪਿੰਡ ਨੰਗਲ ਦੇ ਵਿੱਚ ਅ, ਜਾਨਵਰਾਂ ਦੇ ਵਾਰ ਕੀਤਾ, ਉਹ ਕਿਹੜੀ ਚੀਜ਼ ਦਾ ਵਾਰ ਕੀਤਾ ਜੀ? ਕਿਸ ਚੀਜ਼ ਨਾਲ ਵਾਰ ਕੀਤਾ?
ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੀਆਂ ਉੱਥੇ ਉਹਨਾਂ ਦੇ ਪੈੜਾਂ ਦੀਆਂ ਫੋਟੋਆਂ ਖਿੱਚੀਆਂ ਹੈਗੀਆਂ, ਮੁੰਡਿਆਂ ਵੱਲੋਂ ਖਿੱਚੀਆਂ ਗਈਆਂ ਪੈੜਾਂ ਦੀਆਂ ਫੋਟੋ ਤੇ ਜਿਹੜਾ ਹਮਲਾ ਹੋਇਆ, ਉਹਨਾਂ ਨੂੰ ਦੇਖ ਕੇ ਮੈਂ ਇਹ ਗੱਲ ਕਹਿ ਸਕਦਾ ਵੀ ਲੈਪੜ ਦਾ ਉਹ ਹਮਲਾ ਨਹੀਂ ਹੈ, ਨਾ ਹੀ ਉਹ ਪੈੜਾਂ ਜਿਹੜੀਆਂ ਹੈਗੀਆਂ ਉਹ ਚੀਤੇ ਦੀਆਂ ਨੇ, ਲੈਪੜ ਦੀਆਂ ਨਹੀਂ ਹੈ।
ਜੀ। ਜੀ। ਚੀਤੇ ਦੇ ਨਹੀਂ ਹੈਗੇ ਜੀ, ਲੈਪੜ ਦੇ।
ਚੀਤਾ, ਮੈਂ ਇੱਕ ਹੋਰ ਮੈਂ ਇੱਥੇ ਇੱਕ ਦੱਸਣਾ ਚਾਹੁੰਦਾ ਹੈਗਾ ਲੋਕਾਂ ਨੂੰ ਵੀ ਜਿਹੜਾ ਚੀਤਾ ਆਪਾਂ ਗੱਲ ਕਰਦੇ ਹਾਂ, ਚੀਤਾ ਸਾਡੀ ਸਪੀਸੀ ਹੈ ਹੀ ਨਹੀਂ ਪੰਜਾਬ ਦੀ।
ਜੀ।
ਇੱਥੇ ਬਿਲਕੁਲ ਕਿਧਰੇ ਵੀ ਜਿਹੜਾ ਹੈਗਾ ਚੀਤਾ ਇੰਡੀਆ ਦੇ ਵਿੱਚ ਜਿਹੜਾ ਆਪਾਂ ਨੇ ਨਹੀਂ ਪਾਇਆ ਜਾਂਦਾ, ਜਿਹੜਾ ਆਪਾਂ ਓਪਨ ਦੇ ਵਿੱਚ ਆਪਾਂ ਕਹਿ ਲਈਏ।
ਜੀ।
ਹਾਂ, ਲੈਪੜ ਜ਼ਰੂਰ ਹੈਗਾ, ਬਟ ਉਹ ਲੈਪੜ ਦਾ ਜਿਹੜਾ ਅਟੈਕ ਨਹੀਂ ਹੈ।
ਜੀ।
ਉਹ ਪੈੜਾਂ ਜਿਹੜੀਆਂ ਜਾਂ ਪੱਗ ਮਾਰਕਸ ਜਿਹੜੇ ਹੈਗੇ ਆ ਉਹ ਜੈਕਲ ਦੇ ਪੱਗ ਮਾਰਕਸ ਹੈ। ਹੋ ਸਕਦਾ ਬਈ ਕਿਧਰੇ ਜੈਕਲ ਵੱਲੋਂ ਕਿਧਰੇ ਉਹਨਾਂ ਨੂੰ ਕਿਧਰੇ ਖਾਣ ਨੂੰ ਬਾਹਰੋਂ ਨਾ ਮਿਲਿਆ ਹੋਵੇ ਤਾਂ ਉਹਨੇ ਕਿਧਰੇ, ਜੈਕਲ ਮੀਨਜ਼ ਗਿੱਦੜ, ਜਿਹੜਾ ਆਪਾਂ ਉਹਨੂੰ ਪੰਜਾਬੀ 'ਚ ਗਿੱਦੜ ਕਹਿ
ਪੰਜਾਬੀ ਦੱਸੋ ਜੈਕਲ।
ਜੀ।
ਦਿੰਦੇ ਆ, ਵੀ ਹੋ ਸਕਦਾ ਵੀ ਗਿੱਦੜ ਨੇ ਕਿਧਰੇ ਉਹ ਅਟੈਕ ਕਰ ਦਿੱਤਾ ਹੋਵੇ, ਕਿਉਂਕਿ ਉਹ ਜੇਕਰ ਲੈਪੜ ਅਟੈਕ ਕਰਦਾ ਤੇ ਬਿਲਕੁਲ ਜ਼ਿਆਦਾ ਤਾਦਾਦ ਵਿੱਚ ਉਹ ਮੀਟ ਖਾਂਦਾ।
ਜੀ।
ਉਹ ਮੇਰਾ ਖਿਆਲ ਆ ਵੀ ਬਿਲਕੁਲ ਹੀ ਥੋੜ੍ਹਾ ਜਿਹਾ ਜ਼ਖਮ ਕੀਤਾ ਹੋਇਆ ਉਹਦੇ, ਇਸ ਕਰਕੇ ਉਹ ਲੈਪੜ ਦਾ ਉਹ ਬਿਲਕੁਲ ਕੋਈ ਕੰਮ ਨਹੀਂ ਹੈ।
ਜੀ, ਹੁਣ ਤੁਹਾਡਾ ਕੀ ਕਹਿਣਾ ਇਲਾਕਾ ਨਿਵਾਸੀਆਂ ਨੂੰ?
ਮੇਰਾ ਇਲਾਕਾ ਨਿਵਾਸੀਆਂ ਨੂੰ ਤੁਹਾਡੇ ਮਾਧਿਅਮ ਦੇ ਮੈਂ ਜਰੀਏ ਇਹੀ ਇਲਾਕਾ ਨੂੰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਬਿਲਕੁਲ ਡਰਨ ਦੀ ਲੋੜ ਨਹੀਂ ਹੈ, ਬਿਲਕੁਲ ਦਹਿਸ਼ਤ ਦੇ ਵਿੱਚ ਤੁਸੀਂ ਨਾ ਆਓ।
ਜੀ। ਜੀ।
ਔਰ ਇੱਕ ਬੇਨਤੀ ਇਹ ਵੀ ਹੈ ਵੀ ਜਿਹੜੇ ਇਦਾਂ ਦੇ ਵਾਇਰਲ ਮੈਸੇਜ ਹੈਗੇ ਆ, ਉਹਨਾਂ ਤੋਂ ਥੋੜਾ ਜਿਹਾ ਸੁਚੇਤ ਰਹੋ, ਉਹਨਾਂ ਨੂੰ ਅੱਗੇ ਤੋਂ ਅੱਗੇ ਜਿਹੜਾ ਹੈਗਾ ਨਾ ਫੈਲਾਓ। ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਲੈਪਰਡ ਨਹੀਂ ਹੈ ਇਲਾਕੇ ਦੇ ਵਿੱਚ। ਬਿਲਕੁਲ ਤੁਸੀਂ ਆਪਣਾ ਬੇਫਿਕਰ ਹੋ ਕੇ ਜਿਹੜਾ ਆਪਣਾ ਜਿਹੜਾ ਰੋਜ਼ ਦਾ ਜ਼ਿੰਦਗੀ ਦਾ ਆਪਣਾ ਕੰਮਕਾਰ ਹੈਗਾ, ਤੁਸੀਂ ਉਹਨੂੰ ਕਰ ਸਕਦੇ ਹੋ। ਬਾਕੀ ਅਸੀਂ ਵਾਈਲਡ ਲਾਈਫ ਡਿਪਾਰਟਮੈਂਟ ਜਿਹੜਾ ਹੈਗਾ ਆ, ਉਹ ਚੌਵੀ ਘੰਟੇ ਜਿਹੜਾ ਇਹ ਇਸ ਗੱਲ ਦੇ ਉੱਤੇ ਬਿਲਕੁਲ ਸਤਰਕ ਹੈਗਾ ਵੀ ਜੇ ਕੋਈ ਇਦਾਂ ਦੀ ਕੋਈ ਨਿਊਜ਼ ਸਾਨੂੰ ਆਉਂਦੀ ਹੈ, ਇਮੀਡੀਏਟ ਜਿਹੜਾ ਹੈਗਾ ਅਸੀਂ ਉਹ ਐਕਸ਼ਨ ਵਾਸਤੇ ਤਿਆਰ ਹੈ।
ਜੀ।
ਉਹਦੇ ਵਿੱਚ ਬਿਲਕੁਲ ਵੀ ਕੋਈ ਘਬਰਾਉਣ ਦੀ ਲੋੜ ਨਹੀਂ। ਸਾਡੇ chief wild life warden Dharminder Sharma ji, ਜਿਹੜੇ ਸਾਡੇ ਡੀਐਫਓ ਸਾਹਿਬ ਹੈਗੇ ਨੇ ਵਿਕਰਮ ਸਿੰਘ ਕੁੰਦਰਾ ਜੀ, ਉਹਨਾਂ ਦੀ ਬਿਲਕੁਲ ਦੇਖ ਰੇਖ ਦੇ ਵਿੱਚ ਜਿਹੜੀਆਂ ਸਾਡੀਆਂ ਟੀਮਾਂ ਮਤਲਬ ਕਿ ਵਰਕ ਕਰ ਰਹੀਆਂ ਦਿਨ ਰਾਤ, ਜਿਹੜਾ ਚੌਵੀ ਘੰਟੇ ਅਸੀਂ ਇਸ ਕੰਮ ਦੇ ਉੱਤੇ ਬਿਲਕੁਲ ਖੜੇ ਹੈਗੇ ਆ। ਜਦੋਂ ਮਰਜ਼ੀ ਸਾਨੂੰ ਤੁਸੀਂ ਕਾਲ ਕਰੋ, ਕੋਈ ਇਦਾਂ ਦੀ ਕੋਈ ਨਿਊਜ਼ ਹੁੰਦੀ ਹੈ ਸੱਚਾਈ ਵਾਲੀ ਤਾਂ।
ਜੀ।
ਮੈਂ ਪਹਿਲਾਂ ਤੇ ਰੈਸਕਿਊ ਟੀਮ ਦਾ ਧੰਨਵਾਦ ਕਰਦਾ, ਸਰਦਾਰ ਜਸਵੰਤ ਸਿੰਘ ਹੁਣੀ ਸਾਡੇ ਕੋਲ ਇੱਥੇ ਪਹੁੰਚੇ ਆ ਸਵੇਰ ਦੇ ਹੀ, ਔਰ ਪਿੰਡ ਦੀ ਪੰਚਾਇਤ ਬਨਪਾਲਕਿਆਂ ਦੀ ਔਰ ਸਾਡੇ ਭੋਗਪੁਰ ਤੋਂ ਪਰਮਿੰਦਰ ਜੀ ਕੌਂਸਲਰ ਸਾਹਿਬ ਔਰ ਸਾਰੇ ਅਸੀਂ ਸਵੇਰ ਦੇ, ਕਿਉਂਕਿ ਪਿਛਲੇ ਦਸ ਕੁ ਦਿਨ ਤੋਂ ਨਾ ਲਗਾਤਾਰ ਬੜਾ ਦਹਿਸ਼ਤ ਦਾ ਮਾਹੌਲ ਬਣਿਆ ਸੀ।
ਜੀ। ਜੀ।
ਸੋ ਅੱਜ ਰੈਸਕਿਊ ਟੀਮ ਦੇ ਨਾਲ ਹੋ ਅਸੀਂ ਨਾਲ ਆ ਇਹਨਾਂ ਦੇ, ਇਹਨਾਂ ਨੇ ਬਨਪਾਲਕੇ ਵੀ ਜਿਹੜੇ ਖੇਤਾਂ ਦੇ ਵਿੱਚ ਨਿਸ਼ਾਨ ਸੀ ਜਿਹੜੇ, ਉਹ ਵੀ ਸਾਰੇ ਦੇਖੇ ਆ। ਉਸ ਤੋਂ ਬਾਅਦ ਨੰਗਲ ਖੁਰਦ ਜਿਹੜਾ ਪਿਛਲੇ ਦਿਨਾਂ ਤੋਂ ਆ ਰਿਹਾ ਸੀ ਕਿ ਜਾਨਵਰ ਖਾਧੇ ਆ, ਕਟੜੂ ਖਾਧੇ ਆ, ਉਹ ਵੀ ਜਾ ਕੇ ਸਾਰਾ ਦੇਖਿਆ ਮੌਕਾ।
ਜੀ।
ਔਰ ਉਸ ਤੋਂ ਬਾਅਦ ਇਹ ਇੱਥੇ ਹੁਣ ਜਿਹੜੀ ਲਾਸਟ ਵੀਡੀਓ ਰਾਤ ਦੀ ਵਾਇਰਲ ਹੋ ਰਹੀ ਬਹੁਤ ਜ਼ਿਆਦਾ ਕਿ ਇਹ ਜਿਹੜਾ ਇਹ ਰੈਪਟ ਆ ਜਾਂ ਚੀਤਾ ਆ, ਇਹ ਬਨਪਾਲਕੇ ਸਕੂਲ ਦੀ ਕੰਧ ਤੇ ਤੁਰਿਆ ਜਾ ਰਿਹਾ। ਸੋ ਹੁਣ ਤੱਕ ਜੋ ਇਹਨਾਂ ਨੇ ਐਗਜ਼ਾਮਨ ਕੀਤਾ ਸਾਰਾ, ਜੋ ਅਸੀਂ ਪੁੱਛਿਆ ਸਾਰਿਆਂ ਨੂੰ ਜਾਂ ਦੇਖਿਆ ਕਿਸੇ ਨੇ, ਤੁਸੀਂ ਦੇਖਿਆ ਉਹਨੂੰ, ਪਰ ਅਜੇ ਤੱਕ ਸਾਨੂੰ ਕੋਈ ਵੀ ਇਹੋ ਜਿਹਾ ਨਹੀਂ ਮਿਲਿਆ ਜਿਹਨੇ ਇਹ ਕਿਹਾ ਹੋਵੇ ਕਿ ਹਾਂ ਮੈਂ ਉਹਨੂੰ ਪਰਸਨਲੀ ਦੇਖਿਆ ਆ। ਦੂਸਰੀ ਗੱਲ ਇਹ ਹੈ ਕਿ ਜੋ ਨਿਸ਼ਾਨ ਹੈ ਉਹ ਅਫਸਰ ਸਾਹਿਬਾਨ ਨੇ ਜੋ ਐਗਜ਼ਾਮਨ ਕੀਤਾ, ਉਹਨਾਂ ਨੇ ਇਹ ਭਰੋਸਾ ਦਿੱਤਾ ਕਿ ਇਹ ਚੀਤੇ ਦੇ ਨਿਸ਼ਾਨ ਬਿਲਕੁਲ ਨਹੀਂ ਹੈ, ਕੋਈ ਐਨੀ ਅਦਰ ਕੋਈ ਹੋਰ ਜਾਨਵਰ ਹੋ ਸਕਦਾ ਜਿਹੜਾ ਇਹ ਖਤਰਨਾਕ ਨਹੀਂ ਹੋਊਗਾ, ਸੋ ਉਹਦੇ ਨਿਸ਼ਾਨ ਨਹੀਂ ਹੈਗੇ।
ਜੀ।
ਜਿਹੜੀ ਵੀਡੀਓ ਸਕੂਲ ਵਾਲੀ ਆ, ਉਹ ਆਪਾਂ ਦੇਖੋ ਮੌਕੇ ਤੇ ਖੜੇ, ਤੁਸੀਂ ਵੀ ਬਨਪਾਲਕੇ ਸਕੂਲ ਦੇ ਰੋਡ ਤੇ ਖੜੇ ਆ, ਖੱਬੇ ਪਾਸੇ ਸਕੂਲ ਆ ਔਰ ਇਹ ਸਕੂਲ ਡਬਲ ਸਟੋਰੀ ਸਾਰਾ ਕੰਸਟਰਕਸ਼ਨ ਹੋਈ ਆ, ਇੱਥੇ ਕੰਧ ਹੀ ਕੋਈ ਨਹੀਂ ਹੈਗੀ ਕਿ ਜਿੱਥੇ ਜਿਹੜਾ ਆ ਉਹ ਚੀਤਾ ਤੁਰ ਸਕੇ।
ਜੀ। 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 ਜੀ।
ਔਰ ਸੱਜੇ ਪਾਸੇ ਗਰਾਊਂਡ ਦੀ ਕੰਧ ਹੈਗੀ ਆ, ਉਹ ਕੰਧ ਬਹੁਤ ਨੀਵੀਂ ਆ, ਇਹ ਕੰਧ ਉਹਦੇ ਨਾਲ ਕੋਈ ਮੈਚ ਹੀ ਨਹੀਂ ਕਰਦੀ ਰਿਐਲਿਟੀ ਜਿਹੜੀ ਆ। ਸੋ ਇਸ ਕਰਕੇ ਰਾਤ ਵਾਲੀ ਵੀਡੀਓ ਜਿਹੜੀ ਆ ਉਹ ਬਿਲਕੁਲ ਫੇਕ ਆ, ਉਹ ਬਾਕੀ ਸਾਨੂੰ ਅਫਸਰ ਸਾਹਿਬਾਨ ਵੀ ਦੱਸਣਗੇ, ਪਰ ਉਹ ਰਾਤ ਵਾਲੀ ਵੀਡੀਓ ਜਿਹੜੀ ਬਨਪਾਲਕੇ ਦੀ ਪਾਈ ਜਾ ਰਹੀ ਆ ਬਹੁਤ ਵਾਇਰਲ ਹੋ ਰਹੀ ਆ।
ਜੀ।
ਸੋ ਬਨਪਾਲਕੇ ਹਾਈ ਸਕੂਲ ਦੀ ਕੰਧ ਦੇ ਉੱਪਰ ਕੋਈ ਵੀ ਚੀਤਾ ਜਿਹੜਾ ਨਹੀਂ ਆਇਆ, ਕਿਸੇ ਤਰ੍ਹਾਂ ਦੇ ਦਹਿਸ਼ਤ ਦੇ ਵਿੱਚ ਆਉਣ ਦੀ ਲੋੜ ਨਹੀਂ। ਔਰ ਇਸੇ ਤਰ੍ਹਾਂ ਜਿਹੜੇ ਉਹ ਨਿਸ਼ਾਨ ਦੇਖੇ ਗਏ ਆ, ਉਹ ਵੀ ਜਿਹੜੇ ਆ ਉਹ ਲੈਪੜ ਦੇ, ਉਹਨਾਂ ਨੇ ਕਿਹਾ ਕਿ ਲੈਪੜ ਦੇ ਨਹੀਂ ਹੈਗੇ ਆ ਜੋ ਉਹਨਾਂ ਨੇ ਐਗਜ਼ਾਮਨ ਕੀਤਾ। ਸੋ ਬੇਨਤੀ ਇਹੀ ਆ ਕਿ ਆਪਾਂ ਅਫਵਾਹਾਂ ਤੋਂ ਸੁਚੇਤ ਰਹੀਏ ਚੁਕੰਨੇ ਰਹੀਏ ਪਰ ਅਫਵਾਹਾਂ ਤੋਂ ਸੁਚੇਤ ਰਹੀਏ ਔਰ ਜਿਹੜੇ ਵਾਇਰਲ ਮੈਸੇਜ ਆ ਰਹੇ ਆ ਉਹਨਾਂ ਨੂੰ ਥੋੜਾ ਆਪਾਂ ਠੱਲ ਪਾਉਣੀ ਆ ਤਾਂ ਕਿ ਆਪਾਂ ਜਿਹੜਾ ਆ ਇਹਨੂੰ ਇਸ ਦਹਿਸ਼ਤ ਦੇ ਮਾਹੌਲ ਚੋਂ ਇਲਾਕੇ ਨੂੰ ਕੱਢ ਸਕੀਏ। ਬਾਕੀ ਰੈਸਕਿਊ ਟੀਮ ਨੇ ਭਰੋਸਾ ਦਿੱਤਾ ਹੈ ਕਿ ਜਦੋਂ ਵੀ ਕੋਈ ਲੋੜ ਹੋਵੇ ਉਹ ਹਰ ਵੇਲੇ ਚੌਵੀ ਘੰਟੇ ਹਾਜ਼ਰ ਆ। ਉਹ ਮਤਲਬ ਆ ਕੇ ਜਦੋਂ ਵੀ ਮਰਜ਼ੀ ਉਹਨਾਂ ਨੂੰ ਸੱਦਿਆ ਜਾਊਗਾ, ਉਹ ਆ ਕੇ ਹਾਜ਼ਰ ਹੋਣਗੇ, ਉਹ ਦੇਖਣਗੇ। ਸੋ ਹੁਣ ਤੱਕ ਦੀ ਇਹੀ ਬੇਨਤੀ ਆ ਕਿ ਆਪਾਂ ਸਾਰੇ ਇਸ ਦਹਿਸ਼ਤ ਦੇ ਮਾਹੌਲ ਚੋਂ ਬਾਹਰ ਆਈਏ ਔਰ ਜਿਹੜੇ ਵਾਇਰਲ ਹੋ ਰਹੇ ਮੈਸੇਜ ਫੇਕ ਆ, ਇਹਨਾਂ ਨੂੰ ਜਿਹੜਾ ਕੰਟਰੋਲ ਕਰੀਏ।
ਇਸ ਮੌਕੇ ਜੰਗਲਾਤ ਮਹਿਕਮੇ ਦੀ ਰੈਸਕਿਊ ਟੀਮ ਦੇ ਉੱਚ ਅਧਿਕਾਰੀ ਜਸਵੰਤ ਸਿੰਘ ਨੇ ਪਿੰਡ ਨੰਗਲ ਵਿੱਚ ਜਾ ਕੇ ਜਾਣਕਾਰੀ ਲਈ ਤਾਂ ਉਹਨਾਂ ਇਸ ਬਾਰੇ ਸਪਸ਼ਟ ਕੀਤਾ ਕਿ ਜੋ ਪਸ਼ੂਆਂ ਉੱਪਰ ਹਮਲਾ ਕੀਤਾ ਗਿਆ ਸੀ ਉਹ ਲੈਪੜ ਯਾਨੀ ਕਿ ਚੀਤੇ ਦਾ ਅਟੈਕ ਨਹੀਂ, ਬਲਕਿ ਜੈਕਲ ਯਾਨੀ ਕਿ ਗਿੱਦੜ ਦੇ ਪੈਰਾਂ ਦੇ ਨਿਸ਼ਾਨ ਹਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।